ਲੈ ਵੀ ਹੈਰੀ ਵੀਡੀਓ ਅੱਜ ਬਣਾ ਕੇ ਪੂਰਾ ਤਿਆਰ ਹੋ ਗਿਆ। ਅੱਜ ਸ਼ਰਟ ਦੀ ਪਾਉਣੀ ਵੀਡੀਓ, ਇਹਦੇ ਵਿੱਚ ਜਿੱਦਾਂ ਮਤਲਬ ਆਹ ਸਾਰੇ ਕਲਰ ਹੈਗੇ ਆ।
ਆਹ ਕਲਰ ਹੈ ਇੱਕ।
ਤੇ ਅੱਜ ਵੀਡੀਓ ਸ਼ੂਟ ਟਾਈਮ ਆ, ਹੈਰੀ ਦਾ ਸ਼ੂਟ ਟਾਈਮ।
ਇਹ ਕਿੰਨੇ ਦਿਨਾਂ ਬਾਅਦ ਹੀ ਆਉਂਦਾ,
ਇਹ ਜਦੋਂ ਇਹਦਾ ਦਿਲ ਕਰੇ ਉਦੋਂ ਹੀ ਹੁੰਦਾ ਵੀ ਆ ਜਾ ਬਣਾ ਲਾ ਅੱਜ।
ਜਦੋਂ ਇੱਕ ਅੱਧੀ ਵੀਡੀਓ ਬਣਾਉਣੀ ਹੁੰਦੀ ਉਦੋਂ ਹੀ।
ਤੇ ਅੱਜ ਪੂਰੀ ਹੁਣ ਵੀਡੀਓ ਬਣਾਉਣ ਲੱਗੇ ਆ। ਤੇ ਅੱਜ ਹੈਰੀ ਇੱਕ ਫੋਨ ਵੀ ਆਉਂਦਾ ਸੀਗਾ ਅੱਜ ਪ੍ਰਮੋਸ਼ਨ ਕਰਨ ਲਈ, ਜਾਣਾ ਆ?
ਇਹ ਗਰਮ ਸ਼ਰਟ ਆ, ਗਰਮ ਅੰਦਰੋਂ ਵੀ ਐਨ। ਉੱਥੇ ਵੀ ਜਾਣੇ ਆ।
ਚੱਲ ਠੀਕ ਆ, ਅੱਜ ਫਿਰ ਪ੍ਰਮੋਸ਼ਨ ਕਰਨ ਲਈ ਇੱਕ ਫੋਨ ਵੀ ਆਉਂਦਾ। ਸਾਡੇ ਤੋਂ ਕੋਈ ਵੀ ਵੀਰ ਪ੍ਰਮੋਸ਼ਨ ਕਰਾ ਸਕਦਾ ਆ। ਤੇ ਹੈਰੀ ਇਹਦਾ ਪ੍ਰਮੋਸ਼ਨ ਕਰਾਉਣ ਲਈ ਕਈ ਰੇਟ ਬਹੁਤ ਰੱਖਦੇ ਆ, ਤਾਂ ਆਪਣਾ ਜੇ ਰੇਟ ਜਾਇਜ਼ ਵਾ ਕਿ ਉੱਦਾਂ ਵੀ ਕਰ ਦਿੰਨੇ ਆ?
ਆਪਾਂ ਮੰਗੀ ਦੇ ਨਹੀਂ, ਜਿੰਨਾ ਅਗਲਾ ਫੜਾ ਦਿੰਦਾ ਉਹਨੇ। ਪਾਪਾ ਮੰਗਦਾ ਹੀ ਨਹੀਂ ਪੈਸੇ, ਜਿੰਨੇ ਫੜਾਤੇ ਚੱਲ ਠੀਕ ਆ।
ਜੇ ਨਾ ਵੀ ਫੜਾਏ ਵੇ?
ਜੇ ਹਿਸਾਬ ਨਾਲ ਜੇ ਨਾ ਵੀ ਫੜਾਏ ਤਾਂ ਵੀ ਮੁੜ ਆਉਣਾ। ਕੋਈ ਨਾ ਕੋਈ ਨਾ ਕੋਈ ਨਾ, ਪਿੰਡ ਦੇ ਅਸੀਂ ਉਦਾਂ ਹੀ ਕਰਦੇ ਦੀ ਆ।
ਤੇ ਇਸੇ ਕਰਕੇ ਅੱਜ ਆਪਾਂ ਵੀਰ ਆਪਣੇ ਕੋਲ ਤਾਂ ਕਰਕੇ, ਉਦਾਂ ਤਾਂ ਇਹਦੀ ਮੰਮੀ ਨੇ ਵੀ ਬੁਟੀਕ ਖੋਲਿਆ ਆ, ਪਰ ਆਪਾਂ ਤਾਂ ਕਰਕੇ ਉਹ ਵੀਰ ਸਾਡੇ ਤੋਂ ਪਹਿਲਾਂ ਹੀ ਕਰਾਉਂਦਾ ਪ੍ਰਮੋਸ਼ਨ ਹਰ ਨਵੇਂ ਸਾਲ ਤੇ ਜਾਂ ਦੀਵਾਲੀ ਤੇ।
ਹੋਰ ਕਿਸੇ ਨੂੰ ਪੁੱਛ ਕੇ, ਹੋਰ ਕਿਸੇ ਨੂੰ ਪੁੱਛ ਕੇ ਦੇਖਿਓ।
ਦੀਵਾਲੀ ਤੇ ਤਾਂ ਨਹੀਂ ਇਸ ਵਾਰ ਉਹ ਤੋਂ ਕਰਾ ਹੋਈ ਸੀ, ਤੇ ਨਵੇਂ ਸਾਲ ਤੇ ਉਹ ਕਰਾਉਂਦਾ ਆ। ਤੇ ਅੱਜ ਆਪਾਂ ਚੱਲਦੇ ਆਂ ਪ੍ਰਮੋਸ਼ਨ ਕਰਨ। ਤੇ ਇਹ ਹੈਗੇ ਲੇਡੀ ਸੂਟ, ਆ ਜਾਓ ਫਿਰ ਦੇਖਦੇ ਆਂ ਕੀ ਕੀ ਆਫਰਾਂ ਆ।
ਲੇਡੀ ਸੂਟ ਆ।
ਤੇ ਦਿਓਲ ਸਾਹਿਬ ਨੇ ਵੀ ਆਣਾ, ਕਿਉਂਕਿ ਸੂਟਾਂ ਲਈ ਉਹਨੂੰ ਹੀ ਦੱਸਣਾ ਪੈਣਾ, ਸਾਨੂੰ ਤਾਂ ਕੁਛ ਪਤਾ ਨਹੀਂ, ਅਸੀਂ ਤੇ ਜਾ ਕੇ ਖੜੇ ਹੋ ਜਾਣਾ ਕਿ ਨਹੀਂ ਹਰੀ?
ਚਲੋ ਆਜੋ,
ਚਲੋ ਵਰਦੀ ਕਰ ਲਓ ਚੇਂਜ ਤੇ ਆਪਣੀ ਉਹੀ ਬਲੂ ਵਾਲੀ ਫੇਵਰੇਟ ਹੁੱਡੀ ਪਾ ਲਓ ਤੇ ਚੱਲੀਏ।
ਚਲੋ।
ਓਕੇ ਲੋ ਜੀ, ਪਹੁੰਚ ਗਏ ਆਪਾਂ ਉਸ ਸ਼ਾਪ ਤੇ, ਹੈਗਾ ਬੰਬੇ ਸੂਰਤ ਵਾਲੀ ਸ਼ਾਪ ਦਾ ਨਾਮ ਹੈਗਾ ਹੈ ਜੀ, ਦੱਸ ਦੇ ਮਾੜਾ ਜਿਹਾ, ਸਦੀਕੀ ਹੈਂਡਲੂਮ ਸਟੋਰ ਆ।
ਸਦੀਕੀ ਹੈਂਡਲੂਮ ਸਟੋਰ।
ਤੇ ਇਹ ਹੈਗਾ ਇੱਧਰ ਗੁਰਦੁਆਰਾ ਆ ਸਾਡਾ ਡਾਕਖਾਨਾ ਪਿੰਡ ਕਾਲਾ ਸਿੰਘਿਆ, ਤੇ ਉਹਦੇ ਨਾਲ ਹੀ ਸਾਹਮਣੇ ਆ ਇਹ ਸ਼ਾਪ। ਤੇ ਆਜੋ ਦੇਖਦੇ ਆ ਕੀ ਕੀ ਆਫਰਾਂ ਲਾਈਆਂ ਆ ਅੰਦਰ ਚੱਲ ਕੇ। ਦਿਓਲ ਸਾਹਿਬ ਵੀ ਅੰਦਰ ਬੈਠੀ, ਮੈਨੂੰ ਲੱਗਦਾ ਉਹਨੇ ਇੱਕ ਅੱਧਾ ਸੂਟ ਪਸੰਦ ਕਰ ਹੀ ਲਿਆ ਹੋਣਾ, ਕਿਉਂਕਿ ਆਫਰ ਸਾਨੂੰ ਮਹਿੰਗੀ ਪੈ ਜਾਂਦੀ ਹੁੰਦੀ ਇੱਥੇ ਕਰਕੇ ਸੂਟਾਂ ਵਾਲਾ ਕੰਮ ਹੋਵੇ। ਆਜੋ ਫਿਰ ਦੇਖਦੇ ਆ ਕੀ ਹਿਸਾਬ ਕਿਤਾਬ ਆ। ਚਲੋ ਕੀ ਹਾਲ ਆ? ਠੀਕ ਆ ਪ੍ਰਧਾਨ। ਮੈਂ ਵੀ ਹੁਣ ਆਪਾਂ ਪਹੁੰਚ ਗਏ ਹਾਂ। ਦਿਓਲ ਸਾਹਿਬ ਦੱਸ ਮਾੜਾ ਜਿਹਾ, ਕਿਉਂਕਿ ਲੇਡੀਜ਼ ਕੰਮ ਆ ਤੇ ਲੇਡੀ ਸੂਟਾਂ ਬਾਰੇ ਤੈਨੂੰ ਜ਼ਿਆਦਾ ਜਾਣਕਾਰੀ ਦੱਸ ਦੇ ਵੀ ਬਸ ਵੀ ਕੀ ਕੀ ਆਫਰ ਆ ਤੇ ਕੀ ਕੀ ਸੈੱਟ ਨਵੇਂ ਸਾਲ ਤੇ ਆ ਜੀ।
ਨਵੇਂ ਸਾਲ ਤੇ ਲੋਹੜੀ ਤੇ ਭਾਜੀ ਆਫਰ ਲਾਈ ਇਸ ਟਾਈਮ, ਲੋਹੜੀ ਤੱਕ।
ਅੱਛਾ, ਲੋਹੜੀ ਤਾਂ ਹੀ ਆ, ਫੇਰ ਤਾਂ ਕਾਫੀ ਲੰਬਾ ਟਾਈਮ ਆ ਜਿੱਦਾਂ ਚੱਲਣੀ, ਹਜੇ ਨਵਾਂ ਸਾਲ ਆਉਣਾ ਫਿਰ ਲੋਹੜੀ ਆਉਣੀ, ਠੀਕ ਆ।
ਹਾਂਜੀ ਭਾਜੀ,
ਤੇ ਖੂਬ ਫਾਇਦਾ ਉਠਾਈਓ। ਤੇ ਹੁਣ ਦਿਖਾ ਦੇ ਵੀ ਸੈਟਿੰਗ ਕਰ ਦਈਏ ਸ਼ੁਰੂ।
ਜਿੱਦਾਂ ਆਹ ਚੀਜ਼ਾਂ ਭਾਜੀ ਬਣੀਆਂ ਵਾ ਆਪਣੀਆਂ ਕਟਰਾਈ ਕਟਰਾਈ ਦੇ ਸੂਟ ਆ ਭਾਜੀ, ਗਰਮ ਵੈਲਵਟ ਕਟਰਾਈ ਦੇ।
ਅੱਛਾ, ਆਪ ਹੀ ਤਿਆਰ ਕੀਤੀਆਂ। ਠੀਕ ਹੈ,
ਆਹ ਸ਼ਰਟ ਹੈ, ਆਹ ਸਲਵਾਰ ਆਏਗੀ, ਪੌਂਚੇ ਤੇ ਵਰਕ ਆਊਗਾ, ਥ੍ਰੈਡ ਵਰਕ, ਤੇ ਉੱਪਰ ਆ ਗਿਆ ਸਟੋਲ।
ਠੀਕ ਹੈ ਜੀ।
ਹਾਲ ਇਹਦੇ ਵਿੱਚ ਬਹੁਤ ਕਲਰ ਆ ਭਾਜੀ।
ਕਲਰ ਕੁਲਰ ਬਥੇਰੇ ਵਿੱਚ ਮਿਲ ਜਾਣਗੇ। ਹੂੰ
ਆਨਲਾਈਨ ਰੇਟ ਇਹਦਾ ਜਿਹੜਾ ਵਾ ਤੇਰਾਂ ਸੌ ਚੌਦਾਂ ਸੌ ਰੁਪਏ ਇੱਦਾਂ ਵਾ, ਤੇ
ਅੱਛਾ, ਤੇਰਾਂ ਚੌਦਾਂ ਸੌ ਆਨਲਾਈਨ ਰੇਟ ਆ ਇਹਦਾ। ਤੇ ਆਪਾਂ ਕੀ ਮਤਲਬ ਆਫਰ ਦੇ ਰਹੇ ਇਹਦੇ ਵਿੱਚ ਜੀ?
ਆਪਾਂ ਭਾਜੀ ਦੇ ਰਹੇ ਇਸ ਟਾਈਮ ਲੋਹੜੀ ਤੱਕ ਫਿਰ ਅਸੀਂ ਕਹਿਣਾ ਚਾਹੁੰਦੇ ਕਿ ਲੋਹੜੀ ਤੱਕ ਪੰਦਰਾਂ ਸੌ ਰੁਪਏ ਦੇ ਦੋ।
ਹੂੰ ਪੰਦਰਾਂ ਸੌ ਦੇ ਦੋ, ਮਤਲਬ ਇੱਕ ਦੇ ਰੇਟ 'ਚ ਹੀ ਸਮਝ ਲਓ ਤੁਹਾਨੂੰ ਦੋ ਮਿਲ ਜਾਣੇ ਆ।
ਹਾਂਜੀ, ਲੋ ਹਾਂਜੀ।
ਠੀਕ ਆ ਜੀ।
ਤੇ ਆਹ ਦੇਖ ਲਓ, ਸਟੋਰ ਵੀ ਤਾਂ ਤਿਆਰ ਕਰਾਇਆ ਵਾ ਸਾਰਾ ਆਪਣੇ, ਸਾਰੇ ਬੁਟੀਕ ਦੇ ਵਿੱਚ ਬਣੇ ਆ। ਲੋ ਆਹ ਚੀਜ਼ਾਂ ਦੇਖੋ।
ਹੂੰ ਇਹ ਕੱਪੜਾ ਕਿਹੜਾ ਆ ਜਾਂਦਾ ਜੀ?
ਇਹ ਭਾਜੀ ਕਟਰਾਈ ਹੈ ਵੈਲਵਟ।
ਨਵਾਂ ਚੱਲਿਆ ਨਾ ਕਟਰਾਈ ਵੈਲਵਟ।
ਹਾਂਜੀ, ਇਹਨਾਂ ਦੇ ਨਾ ਬੋਰ ਹੁੰਦੀ ਭਾਜੀ ਤੇ ਨਾ ਹੀ ਮਤਲਬ ਵੀ ਦੂਸਰਾ ਇਹ ਜਿੱਦਾਂ ਮਰਜ਼ੀ ਇਹਨਾਂ ਨੂੰ ਯੂਜ਼ ਕਰੋ ਤੇ ਨਾ ਇਹਨਾਂ ਦਾ ਕਲਰ ਵਗੈਰਾ ਖਰਾਬ ਹੁੰਦਾ।
ਹੂੰ ਠੀਕ ਆ, ਨਾ ਹੀ ਕਲਰ ਤੇ ਨਾ ਹੀ ਬੋਲ।
ਤੇ ਹਾਲੇ ਆਪਾਂ ਇੱਕ ਆਫਰ ਆ, ਉਹ ਦੱਸਾਂਗੇ ਥੋੜਾ ਵੀਡੀਓ ਦੇ ਵਿੱਚ ਲੇਟ।
ਹਾਂਜੀ, ਅੱਛਾ ਜੀ।
ਉਹ ਇੱਕ ਧਮਾਕਾ, ਉਹ ਧਮਾਕਾ ਹੀ ਦਵਾਂਗੇ
ਅੱਛਾ, ਇਹਨਾਂ ਨਾਲ ਵੀ ਇੱਕ ਆਫਰ ਆ।
ਧਮਾਕਾ ਆਫਰ ਆ।
ਤੁਹਾਨੂੰ।
ਅੱਛਾ, ਉਹ ਵੀ ਇੱਕ ਧਮਾਕਾ, ਉਹ ਵੀ ਬਣੇ ਰਹੀਓ ਵੀਡੀਓ ਦੇ ਵਿੱਚ, ਤੁਹਾਨੂੰ ਐਂਡ ਤੇ ਸ਼ਾਇਦ ਜਿਹੜੀ ਵੱਡੀ ਆਫਰ।
ਉਹ ਜੀ ਬਹੁਤ ਚੀਜ਼ ਦਵਾਂਗੇ ਧਮਾਕੇ ਵਾਲੀ ਤੁਹਾਨੂੰ।
ਹੂੰ
ਤੇ ਕਲਰ ਇਹਦੇ ਵਿੱਚ ਤੁਹਾਨੂੰ ਮੈਂ ਦੱਸਿਆ ਕਿ ਤੁਹਾਨੂੰ ਵੀਹ ਤੋਂ ਪੱਚੀ ਕਲਰ ਮਿਲ ਜਾਏਗਾ।
ਕਲਰ ਆਪਸ਼ਨ ਬਹੁਤ ਆ।
ਵੀਹ ਤੋਂ ਪੱਚੀ ਕਲਰ,
ਠੀਕ।
ਹਾਂਜੀ, ਜੋ ਚੀਜ਼ ਕਹੋਗੇ, ਜਿੱਦਾਂ ਦਾ ਡਾਰਕ ਕਹੋਗੇ ਡਾਰਕ ਦੇ ਦਾਂਗੇ, ਲਾਈਟ ਕਹੋਗੇ ਲਾਈਟ ਦੇ ਦਾਂਗੇ। ਦੁਬਾਰਾ ਫਿਰ ਸੁਣ ਲਓ ਰੇਟ ਭਾਜੀ, ਅੱਠ ਸੌ ਦਾ ਇੱਕ ਹੈ ਇਸ ਟਾਈਮ, ਪੰਦਰਾਂ ਸੌ ਰੁਪਏ ਦੇ ਦੋ, ਤਿੰਨ ਹਜ਼ਾਰ ਦੇ ਚਾਰ,
ਅੱਠ ਸੌ ਦਾ ਇੱਕ, ਪੰਦਰਾਂ ਸੌ ਦੇ ਦੋ, ਤਿੰਨ ਹਜ਼ਾਰ ਦੇ ਚਾਰ।
ਤੇ ਲੋਹੜੀ ਤੋਂ ਬਾਅਦ ਇੱਕ ਹਜ਼ਾਰ ਦਾ ਇੱਕ ਹੈ।
ਲੋਹੜੀ ਤੋਂ ਬਾਅਦ, ਲੋਹੜੀ ਤਾਂ ਹੀ ਆ ਆਫਰ, ਮੁੜ ਕੇ ਨਾ ਆ ਜੀ ਉਹ ਵੀ ਵੀਡੀਓ ਬਾਅਦ ਚ ਦੇਖੋ ਤੁਸੀਂ।
ਲੋਹੜੀ ਤੋਂ ਬਾਅਦ ਚ ਹਜ਼ਾਰ ਦਾ ਹੈ ਕਿ ਲੋਹੜੀ ਤੋਂ ਪਹਿਲਾਂ ਪਹਿਲਾਂ ਲੈ ਜਾਓ।
ਇੱਕ ਫੈਬਰਿਕ ਭਾਜੀ ਨਵਾਂ ਆਰਟੀਕਲ ਆਪਾਂ ਜਿੱਦਾਂ ਆ ਸਾਰੀ ਆਈਆਂ ਵਾ, ਦੇਖੋ ਆਹ ਚੀਜ਼ਾਂ ਨੈਚੁਰਲ ਕਰੇਪ ਦੇ ਵਿੱਚ ਡਰੈਸਾਂ ਡਰੂਸਾਂ ਬਣਦੀਆਂ ਵਾ ਪਾਰਟੀ ਵੇਅਰ।
ਹਾਂ, ਆਹ ਦੇਖੋ,
ਚਾਰ ਕਲਰ ਇਹਦੇ ਵਿੱਚ ਮਸਟਰਡ ਮਿਲ ਜਾਏਗਾ ਤੁਹਾਨੂੰ, ਪਰਪਲ ਮਿਲ ਜਾਏਗਾ, ਬਲੈਕ ਮਿਲ ਜਾਏਗਾ, ਵਾਈਨ ਮਿਲ ਜਾਏਗਾ।
ਲੱਗਦਾ ਪੂਰਾ ਫੁਲਕਾਰੀ ਵਾਂਗੂ ਚਮਕੂਗਾ ਬੰਦਾ ਪਾ ਕੇ, ਨਹੀਂ?
ਇੱਕ ਭਾਜੀ ਆਹ ਚੀਜ਼ਾਂ ਬਣਾਈਆਂ ਲਓ,
ਵਿਆਹ ਸ਼ਾਦੀਆਂ ਦੇ ਗਾਂ ਸੀਜ਼ਨ ਸਟਾਰਟ ਹੋ ਜਾਣੇ ਨਾ।
ਹੂੰ
ਇਹ ਹੈਂਡ ਵਰਕ ਤੇ ਤਿਆਰ ਕੀਤਾ ਜੀ। ਹਲੋ ਇਸ ਟਾਈਮ ਹੈਂਡ ਵਰਕ ਦਾ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਟ੍ਰੈਂਡ ਹੈ ਹੈਂਡ ਵਰਕ ਦਾ।
ਮੌਵ ਕਲਰ ਆ। ਹਮ
ਲੋ ਜੀ,
ਇਹ ਹੈਗਾ ਮੌਵ ਕਲਰ।
ਬਹੁਤ ਜ਼ਿਆਦਾ ਸੋਹਣਾ ਕਲਰ ਹੈ, ਇਹ ਨਵਾਂ ਕਲਰ ਹੈ ਨਾਲੇ।
ਇਹ ਡਬਲ ਸ਼ਾਈਨਿੰਗ ਜੀ ਮਾਰਦਾ ਹਨਾ।
ਹਮ ਬਹੁਤ ਸੋਹਣਾ ਆ।
ਹਾਂਜੀ,
ਨਹੀਂ, ਸਿਲਵਰ ਆ ਨਾ, ਉੱਤੇ ਟੱਚ ਦਿੱਤਾ ਹੋਇਆ। ਜ਼ਿਆਦਾ ਗੋਲਡਨ ਚ ਵਰਕ ਆਉਂਦਾ ਹੁੰਦਾ, ਇਹਦੇ ਤੇ ਸਿਲਵਰ ਦਾ ਟੱਚ ਦਿੱਤਾ ਹੋਇਆ।
ਹੂੰ
ਪੋਜੀਸ਼ਨ ਦੇ ਵਿੱਚ ਵੀ ਦੇਖੋਗੇ, ਪੋਜੀਸ਼ਨ ਦੇ ਵਿੱਚ ਵੀ ਕਾਫੀ ਚੀਜ਼ਾਂ ਨੇ ਆਪਣੇ ਕੋਲ। ਹੈਲੋ,
ਇਹਦਾ ਪ੍ਰਾਈਜ਼ ਪ੍ਰੂਈਜ਼ ਨਾਲ ਨਾਲ ਦੱਸਾਂਗੇ ਕਿ ਵਾ?
ਇਹ ਭਾਜੀ ਪਰ ਮੀਟਰ ਤੇ ਹੈ, ਕੋਈ ਆਪਣੇ ਦੋ ਹਜ਼ਾਰ ਪੱਚੀ ਸੌ ਰੁਪਏ ਦੇ ਵਿੱਚ ਸੂਟ ਬਣ ਜਾਂਦਾ ਬਹੁਤ ਸੋਹਣਾ।
ਅੱਛਾ, ਇਹ ਬੁਟੀਕ ਪੀਸ ਆ। ਅੱਛਾ, ਦੋ ਹਜ਼ਾਰ ਪੱਚੀ ਸੌ ਦੇ ਵਿੱਚ ਸੂਟ ਬਣ ਜਾਣਾ ਤੁਹਾਡਾ।
ਹਲੋ,
ਆ ਜਿੱਦਾਂ ਪ੍ਰਿੰਟ ਕੀਤਾ ਹੋਇਆ, ਉਹਦੇ ਆਲੇ ਦੁਆਲੇ ਵਰਕ ਕੀਤਾ ਹੈ।
ਸਾਰਾ ਵਰਕ ਹੈ ਜੀ। ਇੱਕ ਸਪੈਸ਼ਲ ਬੁਟੀਕ ਸੂਟ ਬਣਾਇਆ, ਦੇਖੋ।
ਆਹ ਦੇਖੋ ਨਾਲ
ਹਮ
ਲੋ ਜੀ, ਮੈਂ colour ਪਹਿਲਾਂ ਹੀ ਭਾਬੀ, ਮੈਂ ਕਿਹਾ ਭਾਬੀ ਉਹਨਾਂ ਨੂੰ ਬਹੁਤ ਜ਼ਿਆਦਾ ਕਲਰ ਪਸੰਦ ਆਏ, ਕਿਉਂਕਿ ਇਹ ਮੇਰੇ ਤੋਂ
hot pink,
ਏਦਾਂ ਨਾ ਕਹਿ,
ਸੂਟ Suit ਵਗੈਰਾ
hot pink.
ਇਹਨੇ ਇੱਕ ਅੱਧਾ ਕਰਾ ਲੈਣਾ, ਸਾਡਾ ਫੇਰ ਕੁੰਡਾ ਹੋ ਜਾਣਾ।
ਲੈਂਦੇ ਨਾ, ਸਾਨੂੰ ਸਾਨੂੰ ਕਸਟਮਰ ਦੀ ਚੁਆਇਸ ਦਾ ਪਤਾ ਹੁੰਦਾ ਵਾ, ਸਾਨੂੰ ਕਸਟਮਰ ਦੀ ਚੁਆਇਸ ਦਾ ਪਤਾ ਹੁੰਦਾ।
ਓਏ
ਆਹ ਦੇਖ ਲਓ,
ਕਲਰ ਬਹੁਤ ਸੋਹਣਾ, ਹੌਟ ਪਿੰਕ ਕਲਰ ਆ ਦੇਖੋ।
ਬਹੁਤ ਸੋਹਣਾ।
ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲ ਜਾਏਗੇ, ਯੈਲੋ ਮਿਲੇਗਾ, ਬਲੈਕ ਮਿਲੇਗਾ, ਆ ਮੋਰ ਪੰਖੀਆਂ ਮਿਲੇਗਾ।
ਮੋਰ ਪੰਖੀਆ ਕਲਰ।
ਇੱਕ ਚੀਜ਼ ਆ ਚੱਲ ਦੇਖੋ, ਆ ਬਹੁਤ ਜ਼ਿਆਦਾ ਚੱਲਦੀ ਬਨਾਰਸੀ। ਲੋ ਜੀ, ਆ ਲਓ, ਚੈੱਕ ਕਰੋ।
ਆਹ ਵਾਲੀ ਵਧੀਆ ਚੀਜ਼ ਆ ਵੀ,
ਇਹ ਬਨਾਰਸੀ ਆ।
ਬਨਾਰਸੀ ਸੂਟ ਆ ਇਹਨੂੰ ਕਹਿੰਦੇ।
ਹਾਂਜੀ ਹਾਂਜੀ ਇੱਕ ਆਹ ਦੇਖੋ, ਇਹਦੇ ਵਿੱਚ ਵੀ ਚਾਰ ਸਭ ਦੇ ਚਾਰ ਚਾਰ ਸੈੱਟ ਹੈ।
ਹਮ, ਇਹਦੇ ਵਿੱਚ ਕਲਰ ਆਪਸ਼ਨ ਹੈਗੇ ਆ ਨਾ। ਠੀਕ
ਆ ਆਇਆ ਸ਼ਿਮਰ ਦਾ ਕੱਪੜਾ, ਇਹਦੇ ਵਿੱਚ ਲਾਈਟ ਕਲਰ ਵੀ ਮਿਲ ਜਾਏਗਾ, ਡਾਰਕ ਵੀ ਮਿਲ ਜਾਏਗਾ ਤੁਹਾਨੂੰ।
ਆਹ ਇਹ ਸ਼ਿਮਰ ਸਿਲਕ ਤੇ ਬਹੁਤ ਆਈ ਆ।
ਠੀਕ ਆ।
ਹਾਂਜੀ,
ਬਹੁਤ ਸੋਹਣਾ ਗੋਲਡਨ ਸ਼ਿਮਰ ਦੇ ਉੱਤੇ ਵਰਕ ਕੀਤਾ ਹੋਇਆ ਆ।
ਤੇ ਇੱਕ ਤੁਹਾਨੂੰ ਮਿਲੇਗੀ, ਆਹ ਦੇਖੋ, ਆਹ ਚੀਜ਼ ਦਿਖਾ ਰਿਹਾ ਤੁਹਾਨੂੰ।
ਮੋਰ ਪੰਖੀਆਂ ਤੇ ਮਹਿੰਦੀ ਹੈਗੀ ਲਾਈਟ ਵਿੱਚ ਮੌਵ ਆ ਲਾਈਟ ਕਲਰ ਦਾ।
ਲੋ, ਡਾਰਕ ਤੋਂ ਡਾਰਕ ਕਲਰ ਵੀ ਮਿਲ ਜਾਏਗਾ ਤੁਹਾਨੂੰ।
ਲਓ ਜੀ, ਬੈਂਗਣੀ ਕਲਰ, ਜਿਨ੍ਹਾਂ ਨੂੰ ਬੈਂਗਣੀ ਕਲਰ ਪਸੰਦ ਆ।
ਮਾਤਾ ਤੁਸੀਂ ਇੱਕ ਮਤਲਬ ਇੱਕ ਸੂਟ ਲੈਣ ਆਉਂਗੇ, ਦੋ ਤਿੰਨ ਲੈ ਕੇ ਜਾਉਂਗੇ ਜਿੱਦਾਂ ਦੇ ਕਲਰ।
ਲੋ ਜੀ, ਆ ਲਓ।
ਹਮ
ਆਹ ਦੇਖੋ ਕਿੰਨਾ ਵਧੀਆ ਕਲਰ ਆ, ਆਹ ਤਾਂ ਬਾਹਲਾ ਵਧੀਆ ਕਲਰ ਆ ਦਿਓਲ ਸਾਹਿਬ।
ਜੇ ਆਪਾਂ ਦਿਖਾਉਣ ਦੇ ਆਏ ਬੁਟੀਕ ਸੂਟ, ਜੇ ਮੈਂ ਖੋਲ੍ਹਣ ਹੀ ਲੱਗ ਪਿਆ, ਆਪਣੀ ਵੀਡੀਓ ਬਹੁਤ ਇੱਕ ਦੋ ਘੰਟੇ ਦੀ ਬਣ ਜਾਏਗੀ, ਜੇ ਮੈਂ ਮੇਰਾ ਆਰਟੀਕਲ ਨਹੀਂ ਖਤਮ
ਇਹ ਕਰ ਲਾ ਸਿਲੈਕਟ। ਉਹੀ ਤੇ ਗੱਲ ਆ,
ਇਹਦੇ ਵਿੱਚ ਕਲਰ ਆਪਸ਼ਨ
ਹੋਣਾ।
ਜ਼ਿਆਦਾ ਤੁਸੀਂ
ਬਹੁਤ ਹੈ। ਇਹਦੇ ਵਿੱਚ ਕਲਰ ਮੇਬੀ ਮੋਰ ਪੰਖ, ਹਾਰਟ ਪਿੰਕ, ਯੈਲੋ, ਬਲੈਕ ਹਨਾ।
ਲਓ, ਆਹ ਦੇਖ ਲਓ ਚੀਜ਼ਾਂ।
ਹਮ
ਅਸੀਂ ਜੇ ਤਾਂ ਆਪਣੇ ਦਿਖਾਉਣ ਲੱਗ ਪਏ ਫੈਬਰਿਕ ਤੇ ਵੀਡੀਓ ਬਹੁਤ ਲੰਮੀ ਬਣ ਜਾਏਗੀ।
ਉਹੀ ਤੇ ਗੱਲ ਆ ਵੀ ਜ਼ਿਆਦਾ ਤੁਸੀਂ ਇੱਥੇ ਸ਼ਾਪ ਤੇ ਆ ਕੇ ਮੇਨ ਕਾਲਾ ਸਿੰਘਿਆ ਪਿੰਡ ਵਾ ਤੇ ਡਾਕਖਾਨੇ ਦੇ ਸਾਹਮਣੇ ਇਹਨਾਂ ਦੀ ਸ਼ਾਪ ਆ।
ਵਿਜ਼ਿਟ ਕਰੋ ਡਾਕਖਾਨੇ ਦੇ ਸਾਹਮਣੇ ਮੇਨ।
ਆਹ ਹੈਂਡ ਵਰਕ ਵੀ ਭਾਜੀ ਬਣਾਇਆ ਇਸ ਵਾਰ।
ਹਾਂ
ਲਓ, ਕਲਰ ਚੁਆਇਸ ਆ ਤੁਹਾਡੀ, ਜੋ ਤੁਸੀਂ ਕਲਰ ਕਹੋਗੇ ਉਹੀ ਕਲਰ ਬਣ ਜਾਏਗਾ।
ਆਹ ਸੂਟ ਬਣਾਉਣੇ, ਲਹਿੰਗੇ ਬਣਾਉਣੇ।
ਲਓ,
ਅੱਛਾ, ਮਤਲਬ ਇਹ ਕਲਰ ਜਿਹੜਾ ਵਿੱਚ ਕਰਾਉਣਾ ਉਹ ਕਰਾ ਸਕਦੇ ਆ ਆਪਣੀ ਮਰਜ਼ੀ ਨਾਲ, ਉਹ ਵੀ ਤੁਹਾਡੇ ਕੋਲ ਆਪਸ਼ਨ
ਕਰਾ ਸਕਦੇ। ਹਾਂਜੀ, ਲਓ ਜੀ,
ਇਹ ਜਿੱਦਾਂ ਕਈ ਹੁਣ ਲਹਿੰਗੇ ਬਣਾਉਂਦੇ, ਸ਼ਰਾਰੇ ਬਣਾਉਂਦੇ, ਗਰਾਰੇ ਬਣਾਉਂਦੇ,
ਹੈਗੀ ਆ।
ਆਪਾਂ ਤਿਆਰ ਕੀਤੇ ਆ ਬਾਬੀ ਜੀ ਲਹਿੰਗੇ, ਦਿਖਾਉਣਾ ਤੁਹਾਨੂੰ ਬਣੇ ਆ।
ਇਹ ਉਹਨਾਂ ਲਈ ਆ। ਅੱਛਾ, ਲਹਿੰਗੇ ਬਣਾਏ ਆ।
ਆਪਾਂ ਜੀ ਇਹ ਦਿਖਾ, ਹਾਂ ਮੈਂ ਦਿਖਾ ਰਿਹਾ ਤੁਹਾਨੂੰ। ਆ ਦੇਖੋ, ਆ ਇਹਦੇ ਵਿੱਚ ਬਣਾਇਆ ਆਪਾਂ ਲਹਿੰਗਾ ਤਿਆਰ ਕੀਤਾ।
ਠੀਕ।
ਲਓ
ਆਹ ਦੇਖੋ, ਲਹਿੰਗਾ ਤਿਆਰ ਕਿਸੇ ਨੇ ਕਰਵਾਇਆ।
ਲਓ ਜੀ, ਕੈਨ ਵਗੈਰਾ ਲਗਾਈ ਹੈ ਨੀਚੇ।
ਲੈ ਬਈ,
ਲੋ, ਆ ਚੈੱਕ ਕਰੋ ਸਾਰਾ, ਮਤਲਬ ਵੀ
ਹਾਂ, ਇਹ ਆ ਜਿਹੜਾ ਨੀਚੇ ਹੈ ਨਾ, ਉਹਦੇ ਵਿੱਚ
ਹੁਣ ਤੁਹਾਨੂੰ ਸ਼ਹਿਰ ਸ਼ੂਰ ਜਾਣ ਦੀ ਲੋੜ ਨਹੀਂ ਤੇ ਪਿੰਡ ਦੇ ਵਿੱਚ ਹੀ, ਤੇ ਰੇਟ ਵੀ ਜਾਇਜ਼।
ਆ ਲਓ, ਆ ਬਲਾਉ ਆ ਬਲਾਊਜ਼ ਆ ਜੀ ਇਹਦਾ, ਠੀਕ ਹੈ ਜੀ।
ਹੋਰ ਤੁਹਾਨੂੰ ਕੀ ਚਾਹੀਦਾ ਉੱਥੇ ਸ਼ਹਿਰ 'ਚ ਪਹਿਲਾਂ ਕਿਰਾਇਆ ਫੂਕੀ ਜਾਣਾ।
ਆ ਛੋਟਾ ਜਿਹਾ ਇੱਕ ਬਣਾਇਆ ਵਾ
ਬੈਗ।
ਪਰਸ, ਬਹੁਤ ਬਹੁਤ ਵਧੀਆ। ਦੇਖੋ ਚੀਜ਼ ਬਿਲਕੁਲ ਮੈਚਿੰਗ।
ਅੱਛਾ, ਲਹਿੰਗੇ ਉੱਪਰ ਆਹ ਕੱਲਾ ਹੀ ਪੈਣਾ, ਆਹ ਆਹ ਛੋਟਾ ਨਹੀਂ ਹੋਇਆ।
ਹਾਂ, ਇਹ ਇਕੱਲਾ ਹੀ ਪੈਣਾ, ਇਹ ਇਕੱਲਾ ਹੀ ਪੈਣਾ। ਹੁਣ ਆਹ ਇਕੱਲੇ ਦੇ ਨਾਲ ਆ ਆ ਵੀ ਪੈ ਜਾਣਾ ਨਾ ਭਾਜੀ,
ਦੇਖੋ ਜ਼ਮਾਨਾ ਕਿੱਦਾਂ ਹਿਸਾਬ ਕਿਤਾਬ ਆ ਗਿਆ।
ਇਹ ਕੋਈ ਪਤਲੀ ਜੀ ਹੋਣੀ ਆ।
ਆ ਵੀ ਪੈ ਜਾਣਾ ਨਾਲ। ਹਾਂਜੀ, ਇਹ
ਆਹ ਦਿਓਲ ਸਾਹਿਬ ਕੀ ਆ?
ਇਹ ਇੱਥੇ ਬਾਂਹ 'ਚ ਪਾਈਦਾ ਨਾ ਏਦਾਂ
ਪਰਸ ਹੈ।
ਅੱਛਾ ਅੱਛਾ, ਬਾਂਹ ਵਾਲਾ।
ਕਰਕੇ, ਉਹ ਏਦਾਂ ਪੈਸੇ ਪਾ ਕੇ ਵਿੱਚ
ਹਾਂਜੀ ਹਾਂਜੀ
ਫੈਸ਼ਨ ਵੱਧ ਗਿਆ ਤੇ ਕੱਪੜਾ ਘਟ ਗਿਆ ਹੈ।
ਆ ਪਾਓ ਪੈਸੇ ਵਿੱਚ ਏਦਾਂ ਹਨਾ, ਪਾਓ।
ਅੱਛਾ ਸੇ
ਇਹਦਾ ਇਹਦਾ ਮੈਂ ਤੁਹਾਨੂੰ ਹੈਂਡ ਵਰਕ ਦਿਖਾਈਆਂ ਵਾ। ਆ ਦੇਖੋ, ਆ ਥੋੜੀ ਆ ਗਈਆਂ ਪ੍ਰੋਫੈਸ਼ਨਲ ਚੀਜ਼ਾਂ, ਦੇਖੋ ਵਾਈਟ ਦੇ ਵਿੱਚ। ਲੋ, ਕਲਰ ਸਾਰੀਆਂ ਕਲਰ ਹੋ ਜਾਏਗੀ।
ਦੇਖੋ ਜੀ, ਝਿਲਮਿਲ ਝਿਲਮਿਲ।
ਬਹੁਤ ਸੋਹਣੇ, ਇਹ ਤੇ ਚਮਕਦਾ ਹੀ ਫਿਰ ਚਿਲ ਮੇਰੇ ਚ
ਤੁਸੀਂ ਲਾਟੀਆਂ ਜਦੋਂ ਦੀਵਾਲੀ ਵਾਲੇ ਦਿਨ ਸੂਟ ਵੀ ਟੰਗ ਸਕਦੇ ਆ, ਇੰਨੀਆਂ ਵਿੱਚ ਲਾਈਟਾਂ ਜਗਣ ਡਈਆਂ, ਕਮਾਲ ਹੋ ਗਏ ਵੀ।
ਤੇ ਆ ਦੇਖੋ, ਆ ਵੀ ਆਪਾਂ ਜਿੱਦਾਂ ਲਹਿੰਗੇ ਤਿਆਰ ਕਰਾਏ ਆ। ਲੋ ਜੀ, ਇਹਦੇ ਨਾਲ ਦੇ ਆਪਾਂ ਚਾਰ ਲਹਿੰਗੇ ਕਰਾਏ ਕਿਸੇ ਦੇ।
ਅੱਛਾ, ਵੀ ਇਹਨਾਂ ਨੂੰ ਆਰਡਰ ਆਇਆ ਸੀ, ਬਣਿਆ ਪੀਸ ਤੁਹਾਨੂੰ ਦਿਖਾਉਂਦੇ ਆ ਲਹਿੰਗੇ ਵਾਲਾ।
ਇਹ ਵਾਈਟ ਤੋਂ ਹੀ ਡਾਈ ਹੋਏ ਜੀ। ਲੋ,
ਹੁਣ ਵਿਆਹ ਸ਼ੁਰੂ ਹੋ ਜਾਣੇ ਆ ਤੇ ਲਹਿੰਗੇ
ਮਾੜਾ ਜਿਹਾ
ਆ ਲੋ,
ਤੁਸੀਂ।
ਇਹਦਾ ਚੱਕ ਕੇ ਦਿਖਾ ਦਿਓ ਪਿੱਛੇ ਨੂੰ ਕਰਕੇ ਲਹਿੰਗਾ।
ਆ ਦਿਖਾ, ਆ ਖੋਲ ਲਈ, ਕੱਢ ਕੇ ਦਿਖਾ।
ਮਾੜਾ ਜਿਹਾ ਏਦਾਂ ਪਿੱਛੇ
ਪਿੱਛੇ ਨੂੰ ਥੋੜੀ ਨਾ।
ਆ ਲੋ ਭਾਜੀ, ਆ ਦੇਖੋ,
ਏਦਾਂ।
ਆਹ ਵੇਖੋ, ਕਈ ਲੌਂਗ ਲੈਂਥ ਨਾ ਪਾਉਂਦੇ ਆ, ਕਈ ਸ਼ਾਰਟ ਨਾ ਪਾਉਂਦੇ ਆ, ਕੁੜਤੀ ਤੁਹਾਡੇ ਅਕੋਰਡਿੰਗ ਬਣੂਗੀ।
ਆ ਸਾਰੇ ਵਾਈਟ ਤੋਂ ਹੀ। ਹਾਂਜੀ, ਇਹਦੇ ਵਿੱਚ ਇਹਦੇ ਵਿੱਚ ਕੈਨ ਨਹੀਂ ਲਗਵਾਈ ਹੈਗੀ, ਇਹ ਕਸਟਮਰ ਦੀ ਡਿਪੈਂਡ ਆਪਣੇ ਡਿਮਾਂਡ ਨਾਲ ਹੀ ਨਹੀਂ ਲੱਗੀ ਹੈਗੀ। ਆ ਖੋਲੀ ਲੈਂਦੀ ਉੱਪਰ ਵਾਲੇ।
ਮਤਲਬ ਕਈ ਨਹੀਂ ਫੁੱਲਿਆ ਜਿਹਾ ਚੀਜ਼ ਪਾਉਂਦੇ ਹਨਾ।
ਆ ਦੇਖੋ, ਇੱਕੋ ਜਿਹੇ ਬਣਾਏ ਜੀ ਚਾਰ ਚਾਰ ਕੁੜੀਆਂ ਦੇ ਇੱਕੋ ਜਿਹੇ ਕਲਰ ਦੇ ਬਣੇ ਆ, ਤਿਆਰ ਹੋ ਕੇ ਆਏ ਆ।
ਅੱਛਾ,
ਲਓ, ਸਭ ਦੇ ਨਾਮ ਲਿਖੇ ਉੱਪਰ ਤੇ ਸਭ ਦੇ ਮਤਲਬ ਵੀ ਲਹਿੰਗੇ ਤਿਆਰ ਹੋ ਕੇ ਆਏ ਚਾਰ।
ਹੂੰ, ਬਹੁਤ ਸੋਹਣਾ।
ਇਹ ਵੀ ਇਹਨਾਂ ਨੂੰ ਵਾਈਟ ਤੋਂ ਹੀ ਡਾਈ ਕਰਾਏ ਆਪਾਂ।
ਠੀਕ ਆ, ਆਪ ਆਪਸ਼ਨ।
ਆਹ ਰੈੱਡ ਬਲੈਕ ਹੈ ਜੀ, ਇਹਦੇ ਵਿੱਚ ਵੀ ਮਤਲਬ ਵੀ ਆ ਦੇਖੋ ਵਾਈਟ ਤੋਂ ਕਲਰ ਕਰਾਇਆ ਵਾ।
ਬਾਕੀ ਤੁਸੀਂ ਸਾਰਿਆਂ ਨੇ ਸ਼ਾਪ ਤੇ ਆਉਣਾ ਆ ਤੇ ਥੋੜਾ ਜਿਹਾ ਸਾਡਾ ਨਾਂ ਵੀ ਲੈਣਾ ਤੇ ਲੈਸ ਵੀ ਤੁਹਾਨੂੰ ਕਰੂਗਾ।
ਇੱਥੇ ਆਣ ਕੇ ਵਿਜ਼ਿਟ ਕਰੋ।
ਜੇ ਨਾ ਕਰੂਗਾ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ ਵੀ ਬਾਈ ਨੇ ਲੈਸ ਨਹੀਂ ਕੀਤੀ, ਜ਼ਰੂਰ ਕਰੂਗਾ।
ਅੱਛਾ, ਹੁਣ ਤੁਹਾਨੂੰ ਆਫਰ ਦੱਸ ਦਈਏ ਕੀ ਹੈ ਮੇਨ।
ਦੱਸੋ।
ਹਾਂ, ਆਫਰ ਨਾਲ ਉਹ ਵੀ ਦੱਸੋ ਵੀ।
ਆਫਰ ਹੈਗੀ ਜੀ ਮੇਨ, ਆਪਾਂ ਪੰਜ ਹਜ਼ਾਰ ਦੀ ਸ਼ੋਪਿੰਗ ਦੇ ਨਾਲ
ਹੂੰ।
ਪੰਜ ਹਜ਼ਾਰ ਦੀ ਸ਼ਾਪਿੰਗ ਨਾਲ
ਪੰਦਰਾਂ ਸੌ ਦੋ ਹਜ਼ਾਰ ਰੁਪਏ ਦੇ ਰੇਂਜ ਵਾਲਾ ਟਰੈਕ ਸੂਟ ਦੇ ਰਹੇ ਫ੍ਰੀ
ਟਰੈਕ ਸੂਟ ਫ੍ਰੀ ਆ ਜੀ, ਪੰਜ ਹਜ਼ਾਰ ਦੀ ਸ਼ਾਪਿੰਗ ਨਾਲ lady track suit
ਵੈਲਵਟ ਦਾ। ਹੋਰ ਦਿਖਾ, ਆਹ ਕੋਟ ਸੈੱਟ ਹੈ,
ਅੱਛਾ, ਕੋਟ ਸੈੱਟ।
coat set.
ਲਓ ਬਈ, ਆਹ ਤਾਂ ਫਿਰ ਤੁਸੀਂ ਲੁੱਟ
ਠੀਕ ਹੈ ਜੀ।
ਆਹ ਤਾਂ ਕਮਾਲ ਹੀ ਹੋ ਗਈ।
ਲੈਣਾ ਮੇਲਾ।
ਆਹ ਨਾਇਰਾ ਕੱਟ।
ਖਰੀਦੀ ਜਾਂਦੇ ਕੱਪੜੇ। ਅੱਛਾ, ਨਾਇਰਾ ਕੱਟ ਵੀ ਹੈਗੀ। ਇਹ ਉਦਾਂ ਵੀ ਤੁਸੀਂ ਸੇਲ ਕਰਦੇ ਕਿ ਵੈਸੇ ਆਫਰ?
ਨਹੀਂ ਨਹੀਂ, ਉੱਦਾਂ ਨਹੀਂ, ਉੱਦਾਂ ਨਹੀਂ ਸੇਲ ਕਰਦੇ, ਆਫਰ ਤੇ।
ਸਿਰਫ ਆਫਰ ਲਈ ਆ ਇਹ? ਅੱਛਾ,
ਆਹ ਕੁੜਤੀ ਨਾਲ ਇਹ ਫ੍ਰੀ ਹੈ ਜੀ।
ਇਹ ਫ੍ਰੀ ਵਾਲੇ ਨਾਲ? ਅੱਛਾ, ਫ੍ਰੀ ਵਾਲੇ ਲੈ ਜਾਈਏ ਆਪਾਂ ਤੇ ਦੂਜੇ ਤੁਸੀਂ ਦੇ ਦਿਓ।
ਕਿੱਦਾਂ ਮੈਨੂੰ ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਤੇ
ਤੇ ਇਹਦੇ ਵਿੱਚ ਤੁਹਾਨੂੰ ਮਤਲਬ ਵੀ ਕਾਫੀ ਤਰ੍ਹਾਂ ਦੇ ਮਿਲ ਜਾਏਗੇ, ਸਭ ਦੇ ਅਲੱਗ-ਅਲੱਗ ਡਿਜ਼ਾਈਨ ਹੈ, ਅਲੱਗ-ਅਲੱਗ ਕਲਰ ਸਭ ਦੇ ਮਿਲੇਗੇ ਤੁਹਾਨੂੰ।
ਇਹ ਤੁਹਾਨੂੰ ਇਹ ਤੁਹਾਨੂੰ ਪੈਸਿਆਂ ਦੇ ਨਹੀਂ ਮਿਲਣੇ, ਤੁਹਾਨੂੰ ਫ੍ਰੀ ਮਿਲਣੇ ਆ
ਪੰਜ
ਪੰਜ ਹਜ਼ਾਰ ਦੀ
ਜੇ ਤੁਸੀਂ
ਹਜ਼ਾਰ ਦੀ ਸ਼ੋਪਿੰਗ ਵਾਲੇ,
ਸ਼ਾਪਿੰਗ
ਪੰਜ ਹਜ਼ਾਰ ਦੀ ਸ਼ਾਪਿੰਗ ਕਰੋਗੇ ਤਾਂ। ਠੀਕ ਆ।
ਇੱਕ ਪੰਜ ਹਜ਼ਾਰ ਦੀ ਨਾਲ ਇੱਕ ਹੈ, ਦਸ ਹਜ਼ਾਰ ਦੀ ਨਾਲ ਦੋ ਹੈ।
ਮਤਲਬ ਜੇ ਲੈਣ ਗਏ ਉਹਦਾ ਪੰਦਰਾਂ ਦੋ ਹਜ਼ਾਰ ਦਾ ਤਾਂ ਆਉਂਦਾ ਹੀ ਹੋਣਾ ਇਹ,
ਪੰਜ
ਹਾਂਜੀ ਭਾਜੀ, ਇੰਨੇ ਤਾਂ ਹੁੰਦਾ ਨਾ।
ਹੈਂ ਹਾਂ, ਇੰਨੇ ਕੁ ਦਾ ਹੁੰਦਾ, ਇੰਨੇ ਦਾ ਹੈ।
ਇੰਨੇ ਦਾ ਉਹ ਫ੍ਰੀ ਮਿਲ ਜਾਣਾ ਮਤਲਬ।
ਵੈਲਵਟ ਦੇ ਹੈ, ਕਟਰਾਈ ਦੇ pure,
velvet ਹੈ ਨਾ, ਹਾਂ, ਸੌਫਟ ਕੱਪੜਾ, ਇਹਨਾਂ ਤੇ ਕਿਹੜੀ ਲੂਈ ਆਉਣੀ ਹੈ।
hand work hand work thread work work ਸਾਰਾ ਆਪਾਂ ਕਰਾਈਦਾ ਵਾ।
ਹੂੰ
ਹੂੰ।
ਪਹਿਲਾਂ ਤੁਹਾਨੂੰ ਸੂਟਾਂ 'ਚ ਆਫਰ ਆ, ਮਤਲਬ ਦੋਵਾਂ ਦੇ ਇਕੱਠੇ ਲੈਣ 'ਚ, ਫੇਰ ਤੁਹਾਨੂੰ ਨਾਲ ਫ੍ਰੀ ਵੀ ਆ।
ਤੇ
ਇਹ ਤਾਂ ਡਬਲ ਧਮਾਕਾ ਹੋ ਗਿਆ।
ਇੱਕ ਵਾਰੀ ਦੁਬਾਰਾ ਆਫਰਾਂ ਬੋਲ ਦੋ, ਦੁਬਾਰਾ ਆਫਰਾਂ ਬੋਲ ਦੋ ਇੱਕ ਵਾਰ।
ਪੰਜ ਹਜ਼ਾਰ ਦੀ ਸ਼ੋਪਿੰਗ ਦੇ ਨਾਲ ਭਾਜੀ ਲੋਹੜੀ ਤੱਕ ਆਪਾਂ ਟਰੈਕ ਸੂਟ ਦੇਣੇ ਫ੍ਰੀ।
ਫ੍ਰੀ
ਤੇ ਜਿਹੜਾ ਆਪਣੇ ਕਟਰਾਈ ਦਾ ਤੇਰਾਂ ਚੌਦਾਂ ਸੌ ਰੁਪਏ ਵਾਲਾ ਸੂਟ ਆ, ਉਹ ਪੰਦਰਾਂ ਸੌ ਦੇ ਦੋ ਦੇ ਰਹੇ ਆ, ਵਿਦ ਆਪਣੇ ਉਹਦੇ ਨਾਲ ਸਟੋਲ ਵੀ ਹੈ ਤੇ ਸ਼ਰਟ ਵੀ ਹੈ,
ਪੰਦਰਾਂ ਸੌ।
ਪੂਰਾ ਸੂਟ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਆ, ਪਹਿਲਾ ਸੂਟ ਜਿਹੜਾ ਤੁਹਾਨੂੰ
ਸਲਵਾਰ ਆ ਜਿਹੜਾ ਉਹਨੂੰ ਪੋਚੇ ਤੇ ਵਰਕ ਹੈ।
ਤੇ ਬਾਕੀ ਸੂਟ ਇਹ ਬਣਵਾ ਵੀ ਦਿੰਦੇ ਆ, ਤੁਸੀਂ
ਦਿਖਾਇਆ,
ਆਪਾਂ ਸਟਿਚਿੰਗ ਵੀ ਕਰਾਈ ਦੀ ਸਾਰਾ ਕੁਝ।
ਮੇਚਾ ਦੋ ਤੇ ਦੂਜੇ ਜਿਹੜੇ ਆ ਆਮ ਆ ਇਹ ਕਲਰ ਵੀ ਕਰਾ ਦੇਣਗੇ ਤੁਹਾਡੀ ਮਰਜ਼ੀ ਦਾ, ਜਿਹੜਾ ਮਰਜ਼ੀ ਤੁਸੀਂ ਕਲਰ ਚੁਆਇਸ
ਫੈਬਰਿਕ ਚੈੱਕ ਕਰ
ਆ
ਕਰ ਸਕਦੇ ਆ।
ਠੀਕ ਹੈ।
ਆਪਣੇ ਸ਼ੋਪ ਦਾ ਐਡਰੈਸ ਆ, ਠੀਕ ਹੈ ਜੀ,
ਆਹ ਡਰੈਸ ਨਾਲ ਤੁਹਾਨੂੰ ਪੂਰਾ ਇਹ ਵੀ ਥੱਲੇ ਲਾ ਦਾਂਗੇ। ਹੈਰੀ ਕਿਹੜਾ ਬੋਲ ਕੇ ਦੱਸ ਦੇ।
ਬੰਬੇ ਸੂਰਤ ਫੈਬਰਿਕ।
ਬੰਬੇ ਸੂਰਤ ਫੈਬਰਿਕ।
ਹੂੰ ਮੇਨ ਇੱਥੇ ਆਪਾਂ ਕਾਲਾ ਸਿੰਘਾ, ਤੁਸੀਂ ਗੁਰਦੁਆਰੇ
ਥੱਲੇ ਨਾਲ ਬੋਲਦੇ ਐਡਰੈਸ।
ਆਹ ਨੰਬਰ ਦਿੱਤਾ ਹੋਇਆ।
ਡਾਕਖਾਨੇ ਦੇ ਸਾਹਮਣੇ ਇਹਨਾਂ ਦੀ ਆ ਸ਼ਾਪ ਜੀ।
ਹੂੰ, ਮੇਨ
ਤੁਹਾਨੂੰ ਆਪ ਹੀ ਦੱਸ ਪੈਣੀ ਆ ਕਿਉਂਕਿ ਹੋਰ ਕੋਈ ਸ਼ਾਪ ਹੈ ਨਹੀਂ ਲਾਗੇ।
ਸੂਟਾਂ ਦੀ ਵੈਰਾਈਟੀ ਤਾਂ ਬਹੁਤ ਆ, ਪਰ ਆਪਾਂ ਫੇਰ ਇੰਨਾ ਕਾਫੀ ਟਾਈਮ ਲੱਗ ਜਾਣਾ, ਕਸਟਮਰ ਵੀ ਖੜੇ ਆ ਉਹਨਾਂ ਦੇ ਤੇ।
ਹਾਂਜੀ ਹਾਂਜੀ,
ਆਫਰ ਅਜੇ ਆਪਾਂ ਸ਼ੁਰੂ ਨਹੀਂ ਕੀਤੀ, ਕਸਟਮਰ ਪਹਿਲਾਂ ਆ ਗਿਆ ਕਿਉਂਕਿ ਲਾਈਵ ਹੀ ਪਰ ਜ਼ਿਆਦਾ ਤੁਸੀਂ ਹੁਣ ਜਿਹੜਾ ਆਹ ਮਤਲਬ ਇੱਕ ਮੇਰੇ ਖਿਆਲ ਦਸਾਂ ਹਿੱਸਿਆਂ ਚੋਂ ਇੱਕ ਵੀ ਨਹੀਂ ਦਿਖਾਇਆ, ਜਿੰਨਾ ਸਮਾਨ ਇੱਥੇ ਪਿਆ, ਇਹਨਾਂ ਕੋਲ ਵੈਰਾਈਟੀ ਪਈ ਆ, ਤੁਹਾਨੂੰ ਆ ਕੇ ਪਤਾ ਲੱਗਣੀ ਆ,
ਵੀ ਆਪਾਂ ਲੋਹੜੀ ਤੱਕ ਹੀ ਹੈ। ਆ ਭਾਜੀ ਆ ਮੇਰਾ ਫੁੱਲ ਆ ਇੱਥੋਂ, ਬਾਕੀ ਅੰਦਰ ਸਾਡਾ ਸਟੋਰ ਆ, ਸਟੋਰ 'ਚ ਸਾਰਾ ਜੋ ਵੈਰਾਈਟੀ ਕਹੋਗੇ ਉਹੀ ਮਿਲ ਜੇਗੀ ਤੁਹਾਨੂੰ, ਫੋਟੋ ਜੋ ਦਿਖਾਉਂਗੇ ਉਹੀ ਮਿਲ ਜੇਗੀ।
ਉਹੀ ਮਿਲ ਜੂਗੀ। ਹਾਂ, ਫੋਟੋ ਵੀ ਕਈ ਵੇਲੇ ਹੁੰਦਾ ਵੀ ਆਹ ਚੀਜ਼ ਚਾਹੀਦੀ ਆ, ਉਹ ਵੀ ਸੇਮ ਤੁਹਾਨੂੰ ਲਿਆ ਕੇ ਦੇਣਗੇ, ਕਲਰ ਵੀ ਕਰਾ ਦੇਣਗੇ, ਸਮਾਈ ਵੀ ਸਾਰੀ ਕਰ ਦੇਣਗੇ, ਸਾਰਾ ਕੁਝ ਹੋ ਜਾਊਗਾ ਜੀ।
ਹਾਂਜੀ ਭਾਜੀ।
ਚਲੋ ਮਿਲਦੇ ਆ ਫੇਰ, ਤੁਸੀਂ ਮਿਲਿਓ ਆ ਕੇ ਇਹਨਾਂ ਨੂੰ ਸ਼ਾਪ ਤੇ, ਤਾਂ ਆਪਾਂ ਵੀ ਫੇਰ ਤੁਹਾਡਾ ਸਾਰਾ ਐਡਰੈਸ ਪਾ ਦਿੰਨੇ ਆ। ਤੇ ਹੋਰ ਕੋਈ ਗੱਲਬਾਤ ਦਿਓ ਸਾਹਿਬ?
ਹੋਰ ਕੁਛ
ਵੀ ਆਫਰ ਵਾਲਾ ਸਿਸਟਮ ਵਧੀਆ ਲੱਗਾ ਇਹ।
ਆ ਵੀ ਸੂਟ ਹੈ ਇਹਨਾਂ ਦੇ ਕੋਲ, ਆ ਵੀ ਦਿਖਾ ਦੇਣੇ ਅਸੀਂ।
ਮੋਬਾਈਲ ਨੰਬਰ ਇਹ ਸਾਰੇ ਜੀ ਤਿਆਰ ਕੀਤੇ, ਜਿੱਦਾਂ ਆਪਣੇ ਬੁਟੀਕ ਸੂਟ ਹੈ। ਆ ਦੇਖੋ, ਆਹ ਸਾਰੇ ਜਿੱਦਾਂ ਬਈ ਆਪ ਹੀ ਤਿਆਰ ਕਰਾਈ ਦੀ ਅਸੀਂ।
ਹੂੰ।
ਆ ਦੇਖੋ, ਆਹ ਚੀਜ਼ ਹੋ ਗਈ, ਠੀਕ ਆ। ਆ ਇਹਦਾ ਆਪਣੇ ਦੁਪੱਟਾ ਬਣਾਇਆ ਵਾ। ਸਭ ਆਪ ਆਪਣੇ ਆ। ਬਾਕੀ ਚਲੋ ਫਿਰ ਤੁਹਾਨੂੰ ਆਪਾਂ ਅਗਲੀ ਵੀਡੀਓ 'ਚ ਦੱਸਾਂਗੇ, ਹਾਲੇ ਕਾਫੀ ਆਪਾਂ ਬਿਜ਼ੀ ਵੀ ਆ।
ਹਾਂ, ਅਗਲੀ ਵੀਡੀਓ ਦੇ ਵਿੱਚ ਹੋਰ ਵੀ ਆਫਰ ਹੈਗੀਆਂ, ਹੁਣ ਗਾਹਕ ਵੀ ਕਾਫੀ ਆ ਗਏ ਆ।
ਹਾਂਜੀ, ਤੇ ਮੋਬਾਈਲ ਨੰਬਰ ਅੱਠ ਦੋ ਛੇ ਚਾਰ ਸੱਤ ਛੇ ਸੱਤ ਤਿੰਨ ਦੋ ਨੌਂ।
ਇੱਧਰ ਸਾਡੇ ਕਾਕੇ ਦੇ ਵੀ ਬਣਾ ਦਿਓ।
ਚਲੋ ਓਕੇ ਬਾਏ।
ਉਹਦੇ ਵੱਡਾ ਗਾਹਕ ਵੀ ਇੱਕ ਆ ਗਿਆ, ਦਿਖਾ ਦੇ ਹਰੀ ਪਰਲੇ ਪਾਸੇ।
ਅੱਗੇ ਲੈ ਜਾਓ, ਅੱਗੇ।
ਹਾਂ
ਇੱਧਰ ਸਾਹਮਣੇ ਕਰੋ।
ਭੱਜ ਗਏ ਉੱਧਰ, ਅੱਗੇ ਲੈ ਜਾਓ।
ਹੋਰ।
ਠੀਕ ਹੈ।
ਅਮਰੀਕਾ ਚੱਲ ਜੂਗੀ ਮੰਮੀ ਡੈਡੀ ਕੋਲ।
ਹਾਂ ਹਾਂ ਤੇ ਚਲੋ ਫੇਰ ਆਪਾਂ ਇਹਨਾਂ ਦਾ ਸਾਰਾ ਐਡਰੈਸ ਪਾ ਦੇਣਾ ਥੱਲੇ, ਫੋਨ ਨੰਬਰ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਲਓ।
ਅੱਛਾ, ਆਹੋ, ਇੱਥੇ ਹੀ ਰਹਿੰਦਾ ਹੈ।
ਤੇ ਇਹਨਾਂ ਦੀ ਆਈਡੀ ਵੀ ਤੁਹਾਡੀ ਬਣੀ ਹੋਣੀ,
ਆਈਡੀ ਹਾਂਜੀ, ਬੰਬੇ ਸੂਟ ਫੈਬਰਿਕ ਸ਼ੋਪ ਦੀ ਆਈਡੀ ਹੈ ਆਪਣੀ ਇੰਸਟਾਗ੍ਰਾਮ ਦੀ।
ਉਹ ਵੀ ਆਪਾਂ ਆਈਡੀ ਵੀ ਨਾਲ ਮੈਂਸ਼ਨ ਕਰ ਦਾਂਗੇ ਜੀ। ਚਲੋ ਠੀਕ ਆ ਜੀ, ਓਕੇ ਬਾਏ।